ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡੀ ਹੋਸਟ ਤੇਜਿੰਦਰ। ਸੋ ਮੇਰੇ ਨਾਲ ਬਹੁਤ ਹੀ ਖੂਬਸੂਰਤ ਛੋਟੀ ਜਿਹੀ ਹਾਈਟ ਵਾਲਾ ਯਮਲਾ ਮੇਰੇ ਨਾਲ ਹੈ। ਸੋ ਅੱਜ ਇਹਨਾਂ ਦਾ ਇੱਕ ਟ੍ਰੇਲਰ Stu Teenz ਦੇ ਨਾਮ ਤੇ ਰਿਲੀਜ਼ ਹੋਇਆ। ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਹੋਣ।
Thank you so much.
ਸੋ ਕਹਿੰਦੇ ਜਿੰਨੇ ਨਿੱਕੇ ਓਨੇ ਤਿੱਖੇ ਹੁੰਦੇ ਆ।
ਹਾਂਜੀ, ਹਾਂਜੀ।
ਮੈਨੂੰ ਤੁਸੀਂ ਬਹੁਤ ਹੀ ਤਿੱਖੇ ਲੱਗੇ ਜਦੋਂ ਮੈਂ ਤੁਹਾਡੀ ਪ੍ਰੈਸ ਕਾਨਫਰੰਸ ਇੰਟਰਵਿਊ ਸੁਣ ਰਹੀ ਸੀ। ਸੋ ਕਿੱਦਾਂ ਦਾ ਮਹਿਸੂਸ ਹੋ ਰਿਹਾ ਪਹਿਲਾਂ ਤਾਂ?
ਸਭ ਤੋਂ ਪਹਿਲਾਂ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ Sultan ਯਮਲਾ। ਮੈਂ ਜੀ ਲਾਲ ਚੰਦ ਯਮਲਾ ਜੱਟ ਜੀ ਦੇ ਘਰਾਣੇ ਚੋਂ।
ਕਿਆ ਬਾਤ!
ਹਾਂਜੀ, ਤਾਂ ਜੀ ਮੇਰਾ ਨਾਮ Sultan ਯਮਲਾ ਹੈ। ਤੇ ਸੋ ਇਹ ਸਾਡੀ ਵੈਬ ਸੀਰੀਜ਼ ਆ ਰਹੀ ਹੈ Stu Teenz, Tolla Yaaran Da। ਸੋ ਸਾਡੀ ਵੈਬ ਸੀਰੀਜ਼ ਇੱਕ ਇਦਾਂ ਦਾ ਕਨਸੈਪਟ ਆ ਕਿ ਤੁਸੀਂ ਲਾ ਲਓ ਜਿੱਦਾਂ ਸਕੂਲ 'ਚ ਆਪਾਂ ਮਸਤੀਆਂ ਕਰਦੇ ਆ, ਸ਼ਰਾਰਤਾਂ ਕਰਦੇ ਆ, ਲੜਾਈਆਂ ਵੀ ਹੁੰਦੀਆਂ ਯਾਰਾਂ ਦੋਸਤਾਂ 'ਚ, ਸਾਰਾ ਕੁਝ। ਇੱਕ ਸਕੂਲ ਦੀ ਯਾਰੀ ਦੋਸਤੀ ਇਦਾਂ ਨਹੀਂ ਹੁੰਦੀ, ਬਸ ਯਾਰ ਦੋਸਤ ਨੂੰ ਇੱਕ ਜੇ ਉਹਦੇ ਕੋਲ 10 ਰੁਪਏ ਵੀ ਆ ਨਾ, ਤੇ ਉਹਨੂੰ ਉਹਦੇ 10 ਰੁਪਿਆਂ ਨਾਲ ਖੁਸ਼ੀ ਹੁੰਦੀ ਆ। ਕੋਈ ਯਾਰੀ ਦੋਸਤੀ 'ਚ ਉਹਨੂੰ ਲਾਲਚ ਨਹੀਂ ਹੁੰਦਾ ਕਿ ਉਹਨੂੰ ਲੈ ਕੇ ਆ ਲੈ ਜੀ ਉਹਨੂੰ ਘਰੋਂ ਤੇ ਉਸ ਤੋਂ ਬਾਅਦ ਘਰੇ ਛੱਡ ਦੇ, ਇਹ ਤੱਕ ਦਾ ਹੁੰਦਾ ਆ। ਤੇ ਉਹ ਵੈਬ ਸੀਰੀਜ਼ ਸਾਡੀ ਇਹੋ ਜਿਹੇ ਕਨਸੈਪਟ ਤੇ ਆ ਤੇ ਤੁਸੀਂ ਸਾਰੇ ਪਿਆਰ ਦਿਓ। ਤੇ ਮੈਮ ਤੁਹਾਡਾ ਥੈਂਕਫੁਲ, ਤੁਸੀਂ ਸਾਡੇ ਸੱਦੇ ਤੇ ਪਹੁੰਚੇ। ਸੋ ਸਾਡਾ ਟ੍ਰੇਲਰ ਲਾਂਚ ਹੋ ਗਿਆ ਜੀ ਅੱਜ ਤੇ ਵੈਬ ਸੀਰੀਜ਼ ਆ ਰਹੀ ਹੈ 23rd ਮਈ ਨੂੰ ਤੇ ਸਾਰੇ ਪਿਆਰ ਦਿਓ।
ਸੋ ਮੈਂ ਦੇਖਿਆ ਕਿ ਜਿਹੜਾ ਤੁਹਾਡਾ ਟੋਲਾ ਯਾਰਾਂ ਦਾ, ਸਾਰੇ ਬਹੁਤ ਹੀ ਅੱਛੇ ਹੈ ਨਾ ਦੋਸਤ ਹੈ।
ਜੀ, ਸਾਰੇ ਬਹੁਤ।
ਰਿਐਲਿਟੀ ਦੇ ਵਿੱਚ ਵੀ ਤੁਹਾਡੇ ਨਾਲ ਏਦਾਂ ਦੇ ਯਾਰ ਦੋਸਤ ਹੈ?
ਰਿਐਲਿਟੀ ਮੈਮ, ਇਹ ਯਾਰ ਦੋਸਤ, ਹਾਂ, ਮੇਰੇ ਨਾਲ ਮੇਰਾ ਦੋਸਤ ਆ ਹਰਮਨ। ਮੈਂ ਪਿੰਡ ਵਾਲੇ ਕਲਾਸਮੇਟ ਦੀ ਤਾਂ ਗੱਲ ਨਹੀਂ ਕਰਦਾ ਕਿ ਉਹ ਤਾਂ ਹੈ ਹੀ ਹੈ ਪੱਕੇ, ਜਿਹੜਾ ਮੇਰੇ ਨਾਲ ਇੱਥੇ ਹੁਣ ਰਹਿ ਰਿਹਾ ਹੈ, ਹੈ ਨਾ, Stu Teenz ਤੋਂ ਮੇਰੇ ਨਾਲ ਜੁੜਿਆ ਉਹ ਬੱਬਰ ਤੋਂ।
Stu Teenz ਦੇ।
ਸਾਡੀ ਮੂਵੀ ਆਈ ਸੀ ਬੱਬਰ ਅੰਮ੍ਰਿਤਮਾਨ ਵੀਰੇ ਨਾਲ, ਤੇ ਉਦੋਂ ਤੋਂ ਆਪਾਂ ਜੁੜੇ, ਉਹ ਵੀ ਅੰਮ੍ਰਿਤਸਰ ਦਾ ਹੀ ਹੈ। ਆਪਾਂ ਜਦੋਂ ਵੀ ਆਉਣਾ ਇਕੱਠੇ ਹੋਣਾ ਤੇ ਆਪਾਂ ਰਹਿੰਦੇ ਵੀ ਇੱਥੇ ਮੋਹਾਲੀ ਆ ਤੇ ਜਾਂਦੇ ਵੀ ਇਕੱਠੇ ਹੀ ਆ ਘਰੇ। ਇੱਕ ਉਹਦੇ ਨਾਲ ਮੇਰੀ ਇਹੋ ਜਿਹੀ ਬੌਂਡਿੰਗ ਆ ਕਿ ਉਹ ਮੇਰੇ ਤੋਂ ਛੋਟਾ ਆ ਇਹ 'ਚ, ਕਿ ਮੈਂ ਉਹਨੂੰ ਬੋਲਦਾ ਨਾ ਕਿ ਹਰਮਨ, ਜੇ ਇੱਥੇ ਇਹ ਕੰਮ ਤੇਰੇ ਲਈ ਮਾੜਾ ਆ, ਤੇ ਉਹ ਕਹੂਗਾ ਮਾੜਾ ਤੁਸੀਂ ਬੋਲਤਾ ਵੀਰੇ, ਡਨ, ਸੋਲਵ।
ਅੱਛਾ, ਤੁਹਾਡਾ ਰਾਬਤਾ ਕਿਵੇਂ ਕਾਇਮ ਹੋਇਆ? ਤੁਹਾਡੀ ਛੋਟੀ ਹਾਈਟ ਦੇਖ ਕੇ ਤੁਹਾਨੂੰ ਚੂਜ਼ ਕੀਤਾ ਗਿਆ ਜਾਂ?
ਤੁਸੀਂ ਲਾ ਲਓ ਮੈਂ ਨਾ ਐਜ਼ ਅ ਸਿੰਗਰ ਹਾਂ, ਵੈਸੇ ਲਾਈਵ ਸ਼ੋਅ ਵੀ ਕਰਦਾ ਅੰਮ੍ਰਿਤਸਰ ਜਾਂ ਆਲ ਆਫ ਹਾਂ, ਅੰਮ੍ਰਿਤਸਰੀਏ ਭਾਊ, ਮਾਝੇ ਵਾਲੇ ਭਾਊ।
ਅਸੀਂ ਅੰਮ੍ਰਿਤਸਰੀਏ ਭਾਊ ਹੁੰਦੇ।
ਤੇ ਮੈਂ ਵੌਇਸ ਆਫ ਪੰਜਾਬ ਛੋਟਾ ਚੈਂਪ ਸੀਜ਼ਨ 4 ਚ ਸੀ ਐਜ਼ ਅ ਸਿੰਗਰ ਤੇ ਸੈਮੀ ਫਾਈਨਲਿਸਟ ਸੀ ਮੈਂ। ਉਸ ਤੋਂ ਬਾਅਦ ਫਿਰ ਮੂਵੀਜ਼ ਚ ਤੁਸੀਂ ਲਾ ਲਓ ਅੱਧੀ ਛੁੱਟੀ ਸਾਰੀ ਟੈਲੀ ਮੂਵੀ PTC ਵਾਲਿਆਂ ਨੇ ਕੀਤੀ। ਉਸ ਤੋਂ ਬਾਅਦ ਫਿਰ ਬਾਬਾ ਜੀ ਦੀ ਕਿਰਪਾ ਨਾਲ ਤੁਹਾਡੇ ਸਾਹਮਣੇ ਬੈਠੇ ਆ।
ਸੋ ਸਿੰਗਰ ਔਰ ਐਕਟਰ ਦਾ ਸਫ਼ਰ ਕਿੰਨਾ ਕੁ ਹੋ ਰਿਹਾ, ਕਿੰਨਾ ਸਟਰਗਲ ਕਰਨਾ?
ਸਿੰਗਰ ਦਾ ਸਫਰ ਜਿਹੜਾ ਸਟਰਗਲ ਆ ਸਿੰਗਰ ਦਾ, ਮੈਨੂੰ ਲੱਗਦਾ ਕਿ ਆਪਾਂ ਤਾਂ ਸਿੱਖਦੇ ਹੀ ਰਹਿੰਦੇ ਆ, ਐਕਟਰ ਵੀ ਸਿੱਖਦੇ ਰਹਿੰਦੇ ਆ, ਬਟ ਐਕਟਿੰਗ ਲਾਈਨ ਮੈਨੂੰ ਥੋੜੀ ਜਿਹੀ ਉਹਦੇ ਨਾਲੋਂ ਸੋਲਵ ਲੱਗਦੀ ਹੈ, ਸਹੀ ਲੱਗਦੀ ਹੈ ਕਿ ਜੋ ਸਿੰਗਰ ਬਣਨਾ, ਸਵਖਤੇ ਉੱਠ ਕੇ ਸਾਡੇ ਉਸਤਾਦ ਜੀ ਨੇ ਉਠਾਉਣਾ, ਸਵਖਤੇ ਪੁੱਤ 4 ਵਜੇ ਉੱਠਣਾ, ਰਿਆਜ਼ ਕਰਨੀ, ਇੰਨੇ ਘੰਟੇ ਰਿਆਜ਼ ਕਰਨੀ, ਇਹ ਸਾਡਾ ਲਾਈਵ ਸ਼ੋਅ ਵਾ, ਉੱਥੇ ਇੰਨੇ ਘੰਟੇ ਗਾਉਣਾ। ਮੈਂ ਮੈਮ ਲਾਈਵ ਮਹਾਰਾਜ ਤੋਂ ਡਰ ਕੇ ਕਹਿੰਦਾ ਮੈਂ 4 ਘੰਟੇ ਲਾਈਵ ਗਾ ਲੈਂਦਾ ਇਕੱਲਾ।
ਕਿਆ ਬਾਤ ਹੈ!
ਹਾਂਜੀ।
ਸੋ ਉਸਤਾਦ ਜੀ ਤੁਹਾਡੇ, ਕੀ ਉਹਨਾਂ ਦਾ ਨਾਮ ਸੀ? ਕਿੰਨਾ ਤੋਂ ਤੁਸੀਂ ਇਹ ਸਿੱਖਿਆ ਲਈ ਹੈ?
ਹਾਂਜੀ, ਜ਼ਰੂਰ, ਜ਼ਰੂਰ। ਮੇਰੇ ਉਸਤਾਦ ਜੀ, ਮੇਰੇ ਪਾਪਾ ਜੀ ਸਵਰਨ ਯਮਲਾ ਜੀ, ਉਹ ਮੇਰੇ ਪਿੰਡ ਤੋਂ ਹੀ ਨੇ, ਵਸ਼ੋਏ ਤੋਂ। ਉਹਨਾਂ ਦੇ ਬਹੁਤ ਮਕਬੂਲ ਗਾਣੇ ਹੋਏ ਨੇ, ਆਪਣਾ ਭਾਣਾ ਮਨ ਲੰਘੀ ਜਾਂਦਾ, ਮੰਜ਼ਲਾਂ ਨੇ ਭਾਰੀਆਂ, ਪੰਜਵੇਂ ਦਤਾਰ ਦੀਆਂ ਖੇਡਾਂ ਨੇ ਨਿਆਰੀਆਂ।
ਇਦਾਂ ਦੇ ਗਾਣੇ ਬਹੁਤ ਸਾਰੇ ਮਕਬੂਲ ਹੋਏ, ਬਹੁਤ ਪਿਆਰ ਮਿਲਦਾ ਸਾਰਿਆਂ ਤੋਂ।
ਸੋ ਉਹਨਾਂ ਦਾ ਕਿਹੜਾ ਮਤਲਬ ਅਜਿਹਾ ਖਾਸ ਗਾਣਾ ਕਿਹੜਾ ਵਧੀਆ ਲੱਗਦਾ ਸੀ ਤੁਹਾਨੂੰ ਔਰ ਜਿਹੜਾ ਤੁਸੀਂ ਹਮੇਸ਼ਾ ਆਡੀਅੰਸ ਦੀ ਡਿਮਾਂਡ ਹੁੰਦੀ ਸੀ?
ਹਾਂਜੀ, ਜ਼ਰੂਰ ਜ਼ਰੂਰ ਜ਼ਰੂਰ। ਹਾਂ, ਆਡੀਅੰਸ ਦੀ ਡਿਮਾਂਡ ਪਾਪਾ ਜੀ ਦੇ ਇਹ ਗਾਣਾ ਹੁੰਦਾ ਸੀ, ਮੈਂ ਤੇਰੀ ਤੂੰ ਮੇਰਾ ਛੱਡ ਨਾ ਜਾਵੀਂ ਵੇ, ਜੋ ਅਲੜ ਪੁਣੇ ਵਿੱਚ ਲਾਈਆਂ ਤੋੜ ਨਿਭਾਵੀਂ ਵੇ, ਮੈਂ ਤੇਰੀ ਤੂੰ ਮੇਰਾ। ਇਹ ਸਭ ਤੋਂ ਜ਼ਿਆਦਾ ਪਸੰਦ ਕਰਦੀ ਹੈ ਆਡੀਅੰਸ।
ਅੱਛਾ, ਜਦੋਂ ਯਮਲਾ ਨੇ ਇਹ ਸਟੇਜ ਸ਼ੋਅ ਕਰਨੇ ਸ਼ੁਰੂ ਕੀਤੇ ਹੈ, ਕਈ ਵਾਰ ਕੀ ਹੁੰਦਾ, ਕੋਈ ਡਿਮਾਂਡ ਵੀ ਹੁੰਦੀ ਹੈ ਹਨਾ ਕਿ ਮਤਲਬ ਯਮਲਾ ਆਹ ਗਾਣਾ ਤੂੰ ਸੁਣਾਣਾ ਹੀ ਸੁਣਾਣਾ, ਉਹ ਕਿਹੜਾ ਅਜਿਹਾ ਗਾਣਾ ਸੀ ਕਿ ਜਿਹੜਾ ਹਮੇਸ਼ਾ ਯਮਲਾ ਨੂੰ ਕਿਹਾ ਜਾਂਦਾ ਸੀ ਕਿ ਇਹ ਗਾਣਾ ਤੂੰ ਸੁਣਾ?
ਜੀ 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 ਜੀ। ਹਾਂ, ਮੈਂ ਜ਼ਿਆਦਾਤਰ ਜਿੰਨੇ ਵੀ ਮੈਂ ਲਾਈਵ ਸ਼ੋਅ ਕੀਤੇ ਆ, ਮੇਲੇ ਅਖਾੜੇ ਜਿੱਦਾਂ ਵੀ ਕੀਤੇ ਆ, ਸਾਰਿਆਂ 'ਚ ਆਲਮੋਸਟ ਮੈਨੂੰ ਪਾਪਾ ਜੀ ਦੇ ਗਾਣੇ ਕਹੀ ਜਾਂਦੇ ਦੋ ਬਸ, ਇੱਕ ਮੈਂ ਤੇਰੀ ਤੂੰ ਮੇਰਾ, ਇੱਕ ਤੇਰੇ ਨੀ ਕਰਾਰਾ ਮੈਨੂੰ ਪੱਟਿਆ।
ਹਮ
ਮੈਂ ਤੁਹਾਨੂੰ ਉਹਨਾਂ ਦੇ ਵੀ ਥੋੜੇ ਜਿਹੇ ਬੋਲ ਸੁਣਾਉਣਾ ਕਿ ਤੇਰੇ ਨੀ ਕਰਾਰਾ ਮੈਨੂੰ ਪੱਟਿਆ, ਆ ਦੱਸ ਮੈਂ ਕੀ ਪਿਆਰ ਵਿੱਚੋਂ ਖੱਟਿਆ, ਤੇਰੇ ਨੀ ਕਰਾਰਾ ਮੈਨੂੰ ਪੱਟਿਆ ਹੋ।
ਜੀ। ਵੈਸੇ ਮੈਂ ਦੇਖਿਆ ਇਹ ਵਾਲੇ ਗਾਣਿਆਂ ਦੀ ਤਾਂ ਅੱਜ ਵੀ ਡਿਮਾਂਡਸ ਹੈਗੀਆਂ ਹੈ ਨਾ, ਕਾਫੀ ਜ਼ਿਆਦਾ ਉਹ ਸੁਣਦੇ ਆ।
ਡਿਮਾਂਡ ਬਹੁਤ ਸਾਰੀ, ਬਹੁਤ ਸਾਰੀ।
ਸੋ ਹੁਣ ਆਉਂਦੇ ਆਪਾਂ ਸਟੂਡੈਂਟਸ ਦੀ ਜਿਹੜਾ ਵੈਬ ਸੀਰੀਜ਼ ਤੁਹਾਡੀ ਆ ਰਹੀ ਹੈ, ਸੋ ਕਾਫੀ ਆਰਟਿਸਟ ਕਲਾਕਾਰ ਇਸ 'ਚ ਕੰਮ ਕਰ ਰਹੇ ਨੇ।
ਜੀ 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 ਜੀ
ਸੋ ਜਿਹੜੀ ਤੁਹਾਡੀ ਚੋਣ ਹੋਈ ਹੈ, ਮੈਂ ਤੁਹਾਡੀ ਚੋਣ ਜਾਣਨਾ ਚਾਹੁੰਦੀ ਹਾਂ ਕਿਉਂਕਿ ਜਿਹੜਾ ਇਹ ਹੀਰਾ ਹੈ ਇਹ ਲੱਭਿਆ ਕਿਵੇਂ ਹੈ?
ਜੀ ਜੀ। ਇਹ ਮੈਮ, ਮੈਂ ਨਿਮਰਤ ਵੀਰੇ ਨਾਲ ਤੇ ਉਹਨਾਂ ਦੇ ਪਾਪਾ ਨਾਲ, ਸਾਡੇ ਵਰਿੰਦਰ ਸਰ ਨੇ ਪ੍ਰੋਡਿਊਸਰ, ਤੇ ਉਹਨਾਂ ਨਾਲ ਮੈਂ ਕਾਫੀ ਟਾਈਮ ਤੋਂ ਜੁੜਿਆ। ਸਾਡੀ ਬੱਬਰ ਦੇ ਸ਼ੂਟ ਤੇ ਮੈਨੂੰ ਮਿਲੇ ਸੀ, ਮਤਲਬ ਮੈਂ ਉੱਦਾਂ ਹੀ ਫੋਨ ਕਰਕੇ ਆਪਾਂ ਇੰਸਟਾ ਤੇ ਗੱਲ ਹੋਈ ਸਾਡੀ, ਮੈਂ ਕਿਹਾ ਵੀਰੇ ਮੈਂ ਤੁਹਾਨੂੰ ਮਿਲਣਾ ਚਾਹੁੰਦਾ, ਕਿ ਉਹ ਭੰਗੜਾ ਬਹੁਤ ਸੋਹਣਾ ਕਰਦਾ ਨਿਮਰਤ, ਤੇ ਮੈਂ ਕਿਹਾ ਵੀਰੇ ਮੈਂ ਤੁਹਾਨੂੰ ਮਿਲਣਾ ਚਾਹੁੰਦਾ, ਆਪਾਂ ਰੀਲ ਰੂਲ ਸ਼ੂਟ ਕਰਦੇ ਹਾਂ ਹਨਾ।
ਹੂੰ ਹੂੰ
ਉਦੋਂ ਮਿਲੇ ਤੇ ਉਸ ਤੋਂ ਬਾਅਦ ਡਨ 3-4 ਸਾਲ ਬਾਅਦ ਉਹਨਾਂ ਮੈਨੂੰ ਡਨ ਫੋਨ ਲਾਇਆ ਕਿ ਆਪਾਂ ਵੈਬ ਸੀਰੀਜ਼, ਮੇਰੀ ਹੁਸ਼ਿਆਰ ਸਿੰਘ ਚੱਲ ਰਹੀ ਸੀ ਸਰਤਾਜ ਭਾਈ ਨਾਲ, ਉਹਨਾਂ ਫੋਨ ਲਾਇਆ ਕਿ ਆਪਾਂ ਇਦਾਂ ਕਰਕੇ ਵੈਬ ਸੀਰੀਜ਼ ਕਰ ਰਹੇ ਹਾਂ ਇੱਕ, ਤੇ ਤੁਸੀਂ ਸਾਨੂੰ ਦੱਸ ਦਿਓ ਕਿੱਦਣ ਫ੍ਰੀ ਹੋ, ਆਪਾਂ ਬਹਿ ਕੇ ਮੀਟਿੰਗ ਕਰ ਲੈਂਦੇ ਹਾਂ।
ਹੂੰ ਹੂੰ।
ਮੈਂ ਕਿਹਾ ਮੀਟਿੰਗ ਕੀ ਕਰਨੀ, ਡਨ ਕਰੋ ਤੁਸੀਂ ਸਾਡੇ ਵੱਲੋਂ, ਜਿੱਦਾਂ ਦਾ ਤੁਹਾਡਾ, ਮੈਂ ਅੰਕਲ ਨੂੰ ਬੋਲਿਆ ਕਿ ਜਿੱਦਾਂ ਦਾ ਨਿਮਰਤ ਆ ਨਾ ਤੁਹਾਡਾ ਪੁੱਤ, ਉਦਾਂ ਦਾ ਹੀ ਮੈਂ ਆ।
ਕਿਆ ਬਾਤ, ਹਾਏ ਹਾਏ, ਕਿਆ ਬਾਤ ਹੈ, ਕਿਆ ਬਾਤ।
ਕੋਈ ਵੀ ਗੱਲ ਨਹੀਂ, ਪੈਸੇ ਧੇਲੇ ਦੀ ਕੋਈ ਚੱਕਰ ਨਹੀਂ, ਜੋ ਤੁਸੀਂ ਦੇਤਾ ਸਾਡੇ ਸਿਰ ਮੱਥੇ।
ਸਿਰ ਮੱਥੇ, ਸਹੀ ਗੱਲ ਹੈ, ਸਹੀ ਗੱਲ। ਸੋ ਸਟੂਡੈਂਟ ਲਾਈਫ ਕਿੱਦਾਂ ਦੀ ਤੁਹਾਡੀ ਰਹੀ?
ਸਟੂਡੈਂਟ ਲਾਈਫ ਲਾ ਲਓ ਮੈਮ ਤੁਸੀਂ, ਜਦੋਂ ਤੱਕ ਤਾਂ ਮੈਂ ਸਕੂਲ 'ਚ ਰਿਹਾ, ਜ਼ਿਆਦਾਤਰ ਤਾਂ ਮੈਨੂੰ ਸਿੰਗਿੰਗ ਨਾਲ ਪਿਆਰ ਰਿਹਾ। ਸਕੂਲਾਂ 'ਚ, ਗੌਰਮੈਂਟ ਸਕੂਲਾਂ 'ਚ, ਪਿੰਡਾਂ 'ਚ ਤੁਹਾਨੂੰ ਪਤਾ ਬਾਲ ਸਭਾ ਲੱਗਦੀ ਹੈ ਸ਼ਨੀਵਾਰ, ਤੇ ਬਾਲ ਸਭਾ 'ਚ ਸਭ ਤੋਂ ਪਹਿਲਾ ਗਾਣਾ ਮੇਰਾ ਹੀ ਹੁੰਦਾ ਸੀ।
ਹਾਂ ਹਾਂ ਹਾਂ। ਕਿਆ ਬਾਤ।
ਹਾਂਜੀ, ਉਹ ਪ੍ਰਿੰਸੀਪਲ ਮੈਮ ਨੇ ਮੇਰੇ ਰੁਪਿੰਦਰ ਰੰਧਾਵਾ ਜੀ, ਤੇ ਉਹਨਾਂ ਦਾ ਬਹੁਤ ਸਹਿਯੋਗ ਰਿਹਾ ਮੇਰੇ ਨਾਲ ਕਿ ਮੈਨੂੰ ਇੱਥੋਂ ਤੱਕ ਪਹੁੰਚਾਉਣ ਵਾਲੇ ਉਹ ਵੀ ਨੇ।
ਸੋ ਵੈਬ ਸੀਰੀਜ਼ ਜਦੋਂ ਆਪਾਂ ਰਿਕਾਰਡ ਕਰ ਰਹੇ ਹੁੰਦੇ ਆ, ਸੀਨ ਕੋਈ ਵੀ ਰਿਕਾਰਡ ਹੁੰਦਾ, ਐਦਾਂ ਦਾ ਕਦੀ ਕੋਈ ਸੀਨ ਆਇਆ ਕਿ ਯਮਲਾ ਕਵੇ ਕਿ ਯਾਰ ਇਹ ਵੀ ਸਕੂਲ ਟਾਈਮ ਮੇਰੇ ਨਾਲ ਇਹ ਗੱਲ ਹੋਈ ਸੀਗੀ?
ਹਾਂ, ਸਕੂਲ ਇਹ ਸਾਡੀ ਵੈਬ ਸੀਰੀਜ਼ ਹੀ ਹੈ। ਵੈਬ ਸੀਰੀਜ਼ 'ਚ ਇੱਦਾਂ ਦੇ ਸੀਨ ਆ ਕਿ ਇਹ ਸਾਨੂੰ ਪੜ੍ਹਨ ਨੂੰ ਦਿਲ ਨਹੀਂ ਕਰਦਾ ਕਿ ਆਪਾਂ ਕਲਾਸੋਂ ਬਾਹਰ ਚੱਲ ਜਾਂਦੇ ਹਾਂ, ਪੀਰੀਅਡ ਮਿਸ ਕਰ ਦਿੰਦੇ ਹਾਂ।
ਹੂੰ ਹੂੰ
ਇੱਦਾਂ ਦੇ ਕੁਝ ਕੁ ਸੀਨ, ਮਤਲਬ ਕੁਝ ਕੁ ਕਿ ਸਾਰੇ ਹੀ ਮਤਲਬ ਫਨੀ। ਮੇਰਾ ਕਰੈਕਟਰ ਤਾਂ ਇੱਦਾਂ ਦਾ ਹੈ ਕਿ ਫਨੀ ਆ, ਕਿ ਦੁਨੀਆ ਦੇ ਸਾਹਮਣੇ ਵੀ ਮੈਂ ਇੱਦਾਂ ਦਾ ਹੀ ਆ, ਰੀਅਲ 'ਚ ਵੀ ਤੇ ਰੀਲ 'ਚ ਵੀ।
ਹੂੰ। ਅੱਛਾ, ਕੋਈ ਡਾਇਲੋਗ ਮਤਲਬ ਜੇ ਸੁਣਾਉਣਾ ਹੋਵੇ, ਮੈਂ ਇੱਕ ਟ੍ਰੇਲਰ 'ਚ ਬਹੁਤ ਹੀ ਵਧੀਆ ਡਾਇਲੋਗ ਜਿਹਦੇ ਮਤਲਬ ਹੂਟਿੰਗ ਹੋ ਰਹੀ ਸੀ, ਉਹ ਡਾਇਲੋਗ ਦੁਬਾਰਾ ਸੁਣਨਾ ਚਾਹੁੰਦੀ ਹਾਂ ਤੁਹਾਡੇ।
ਅੱਛਾ, ਉਹ ਡਾਇਲੋਗ ਇੱਦਾਂ ਸੀ, ਮਤਲਬ ਕਿ ਉਹ ਕਹਿ ਰਹੇ ਨੇ ਕਿ ਤੂੰ ਪੱਦ ਮਾਰਿਆ, ਕਹਿੰਦਾ ਨਹੀਂ ਸਰ ਮੈਂ ਤੇ ਜੀਰਾ ਛੱਡਿਆ, ਉਹ ਵੀ ਏਦਾਂ।
ਹਾਏ ਹਾਏ, ਕਿਆ ਬਾਤ ਹੈ, ਕਿਆ ਬਾਤ ਹੈ।
ਹਾਂਜੀ।
ਸੋ ਟੀਚਰ ਦੀ ਵੀ ਹੈ ਨਾ ਇੱਕ ਅਲੱਗ ਹੀ ਮਤਲਬ ਹੁੰਦਾ ਹੈ। ਤੁਹਾਡੇ ਸਕੂਲ 'ਚ ਵੀ ਐਦਾਂ ਦੇ ਟੀਚਰ ਸੀਗੇ ਜਿਨ੍ਹਾਂ ਦੀ ਲਵ ਲਾਈਫ ਤੁਸੀਂ ਵੀ ਦੇਖਦੇ ਹੁੰਦੇ ਸੀ?
ਹਾਂ ਮੈਮ, ਇੱਕ ਸਟੂਡੈਂਟ ਨੂੰ ਕਿਸੇ ਮੈਮ ਤੇ ਜਾਂ ਹਨਾ ਮੈਮ ਤੇ ਆਲਮੋਸਟ ਬੱਚਿਆਂ ਨੂੰ ਪਲੱਸ 1 ਜਾਂ ਪਲੱਸ 2 ਦੇ ਬੱਚਿਆਂ ਨੂੰ ਕ੍ਰਸ਼ ਹੁੰਦਾ ਹੀ ਹੁੰਦਾ ਹੈ, ਕੋਈ ਵੀ ਲਾ ਲਓ ਹਨਾ। ਤੇ ਸਾਡੇ ਸਕੂਲ 'ਚ ਸੀ ਇੱਕ ਦੋ, ਜਿੱਦਾਂ ਤੁਸੀਂ ਮੁੰਡੇ ਲਾ ਲਓ ਜਾਂ ਕੁੜੀਆਂ ਸੀ ਸਾਰਿਆਂ ਨੂੰ, ਤੇ ਉਹ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਹਨਾ।
ਅੱਛਾ, ਯਮਲੇ ਨੂੰ ਦੇਖ ਕੇ ਕਿੰਨੇ ਕੁ ਲੋਕੀ ਹੱਸਦੇ ਹੁੰਦੇ ਸੀ? ਕਈ ਵਾਰ ਕੀ ਹੁੰਦਾ ਨਾ, ਇੱਕ ਮਜ਼ਾਕ ਦਾ ਪਾਤਰ ਬਣ ਜਾਂਦੇ ਛੋਟੀ ਹਾਈਟ ਕਰਕੇ।
ਹਾਂ, ਉਹ ਵੀ ਜੀ, ਜੀ, ਜੀ।
ਜਿਵੇਂ ਆਪਾਂ ਗੱਲ ਕਰਦੇ ਹਾਂ ਭਾਰਤੀ ਸਿੰਘ ਦੀ ਹੀ, ਹੈ ਨਾ?
ਜੀ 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 ਜੀ
ਉਹ ਬਟ ਉਹ ਦੇਖ ਲਓ, ਉਹਦੇ ਤੇ ਅਗਰ ਕੋਈ ਹੱਸਦਾ ਸੀ ਨਾ, ਉਨੀ ਉਹ ਪਪੂਲਰ ਹੁੰਦੀ ਸੀ।
ਜੀ ਜੀ ਮੈਨੂੰ ਵੀ ਇਦਾਂ ਹੀ ਹੈ ਕਿ ਜਦੋਂ ਕੋਈ ਮੇਰੇ ਤੋਂ ਹੱਸਦਾ ਨਾ, ਮੈਨੂੰ ਉਹ ਤੋਂ ਵੱਧ ਦੁੱਗਣੀ ਖੁਸ਼ੀ ਹੁੰਦੀ ਕਿ ਜੇ ਤੂੰ ਮੇਰੀ ਹਾਈਟ ਤੋਂ ਵੀ ਹੱਸਿਆ ਨਾ, ਤੈਨੂੰ ਮਾਲਕ ਨੇ ਖੁਸ਼ੀ ਦੇਣ ਦਾ ਮੌਕਾ ਮੇਰੇ ਵਜੋਂ ਦਿੱਤਾ।
ਐਦਾਂ ਯਮਲੇ ਨਾਲ ਵੀ ਹੋਇਆ? ਕਿਆ ਬਾਤ। ਕਿਆ ਬਾਤ।
ਇਹ ਚੱਕਰ ਆ।
ਕਿਆ ਬਾਤ।
ਤਾਂ ਮੈਨੂੰ ਉਹ ਚੀਜ਼ ਦਾ ਕੋਈ ਉਹ ਫੀਲ ਨਹੀਂ ਹੁੰਦਾ ਕਿ ਮੈਂ ਨੈਗੇਟਿਵ ਨਾ, ਮੈਂ ਪੋਜ਼ਿਟਿਵ ਹੀ ਰਹਿਣਾ ਹਮੇਸ਼ਾ।
ਸੋ ਨਿਮਰਤ ਤੁਹਾਡੀ ਲਾਈਫ ਵਿੱਚ ਆਇਆ ਹੈ ਨਾ, he is lucky charm for you, ਹੈ ਨਾ?
ਜੀ, ਜੀ।
ਸੋ ਨਿਮਰਤ ਲਈ ਤੁਸੀਂ ਕੀ ਕਹਿਣਾ ਚਾਹੋਗੇ?
ਨਿਮਰਤ ਲਈ ਇਹੀ ਆ ਕਿ ਬਾਬਾ ਮੇਰੇ ਭਰਾ ਨੂੰ ਚੜ੍ਹਦੀਆਂ ਕਲਾ 'ਚ ਰੱਖੇ ਤੇ ਬੁਲੰਦੀਆਂ ਤੇ ਪਹੁੰਚਾਵੇ, ਇਦਾਂ ਭੰਗੜਾ ਪਾਉਂਦਾ ਰਵੇ, ਨਜ਼ਾਰੇ ਵੈਬ ਸੀਰੀਆਂ ਆਪਾਂ ਲਿਆਉਂਦੇ ਰਹੀਏ, ਫਿਊਚਰ ਫਿਲਮਾਂ ਘੈਂਟ ਘੈਂਟ ਪ੍ਰੋਜੈਕਟ ਦਈਏ ਸਾਰਿਆਂ ਨੂੰ, ਤੇ ਸਾਰਿਆਂ ਦਾ ਪਿਆਰ ਚਾਹੀਦਾ ਮੈਮ ਸਾਨੂੰ।
ਸੋ ਜਾਂਦੇ ਜਾਂਦੇ ਸਾਡੀ ਆਡੀਅੰਸ ਨੂੰ ਆਪਣੀ ਵੈਬ ਸੀਰੀਜ਼ ਲਈ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਸਮਾਂ ਇਜਾਜ਼ਤ ਨਹੀਂ ਦੇ ਰਿਹਾ।
ਜੀ, ਸਾਡੀ ਵੈਬ ਸੀਰੀਜ਼ ਦਾ ਟ੍ਰੇਲਰ ਲਾਂਚ ਹੋ ਗਿਆ ਜੀ ਅੱਜ, ਤੇ ਸਾਡੀ ਵੈਬ ਸੀਰੀਜ਼ ਆ ਰਹੀ ਹੈ 23 ਮਈ ਨੂੰ, ਤੇ ਸਾਰੇ ਪਿਆਰ ਦਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਲਾਈਕ ਕਰਿਓ, ਸਾਰੇ ਦੱਸਿਓ ਤੇ ਰੀਲਾਂ ਜ਼ਰੂਰ ਬਣਾਇਓ ਸਾਡੇ ਗਾਣੇ ਤੇ।
ਤੇ ਯਮਲਾ ਤੇ ਜਿੰਨਾ ਹੱਸੋਗੇ ਉਨਾ ਹੀ ਯਮਲਾ ਪਪੂਲਰ ਹੋਊਗਾ।
<laughs> Thank you, thank you.
So thank you Yamla.
Thank you, thank you, ma'am. Thank you, thank you so much.
ਧੰਨਵਾਦ, ਤੁਸੀਂ ਸਾਡੇ ਲਈ time ਜਿਹੜੀ ਵੈਬ Series ਹੈਗੀ ਹੈ, ਮਤਲਬ ਬੁਲੰਦੀਆਂ ਤੇ ਪਹੁੰਚੋ।
Thank you, ma'am. Thank you, thank you. My pleasure. Thank you, ma'am. Thank you.
ਹਮੇਸ਼ਾ ਬੁਲੰਦੀਆਂ।
Thank you so much, thank you.
Thank you,
Thank you, ma'am, thank you.